ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਅੱਠ ਗਾਵਾਂ ਦਿਖਾਵਾਂਗੇ, ਤਿੰਨ ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਪੰਜ ਹੈਗੀਆਂ ਨੇ ਗੱਭਣਾਂ। ਤੇ ਰੇਟ ਇਹਨਾਂ ਦੇ ਸਟਾਰਟ ਹੋ ਜਾਣਗੇ ਪੰਜਾਹ ਪਚਵੰਜਾ ਤੋਂ ਲਾ ਕੇ ਲੱਖ ਦੇ ਏੜ ਗੇੜ ਤੱਕ ਹੋਣਗੇ। ਇੱਕ ਅੱਧੀ ਗਾਂ ਲੱਖ ਵਾਲੀ ਆ, ਬਾਕੀ ਸੱਠ ਸੱਤਰ ਇੱਥੇ ਜੇ ਮਿਲਣਗੀਆਂ ਜ਼ਿਆਦਾ ਗਾਵਾਂ। ਤੇ ਬਾਕੀ ਗੱਲਬਾਤ ਤੁਹਾਡੀ ਗੱਗੀ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਉਹ ਚਿੰਤਾ ਨਾ ਕਰਿਓ। ਕਿਵੇਂ ਗੱਗੀ?
ਹੋਰ ਵੀਰੇ ਕੀ ਹਾਲ?
ਚੜ੍ਹਦੀ ਕਲਾ।
ਉਹ ਜਮਾ ਕਿਰਪਾ ਬਾਬੇ ਵੀਰੇ।
ਉਹ ਦਿਨ ਕਈ ਹੋ ਗਏ ਵੀਡੀਓ ਨੂੰ ਹਨਾ?
ਹਾਂਜੀ ਹਾਂਜੀ ਵੀਰੇ।
ਹਾਂ, ਬਿਨਾਂ ਵੀਡੀਓ ਤੂੰ ਲਾ ਗਿਆ ਝੱਟ ਵੇਚਦੀ ਹੈ ਨਾ।
ਹਾਂ ਵੀਰੇ, ਉਹੀ ਪੁਰਾਣੀ ਵੀਡੀਓ ਤੇ ਵਿਕੀ ਜਾਂਦਾ ਮਾਲ।
ਠੀਕ ਹੈ ਗੱਲ।
ਹਾਂਜੀ ਵੀਰੇ,
ਚਲੋ ਆਪਾਂ ਐਕਸਟਰਾ ਹੋਰ ਵੀ ਲੈ ਲਾਂਗੇ ਪੈਸੇ ਤੋਂ ਹਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ, ਐਸੇ ਦੀ ਮਾਰਦੇ ਪਹਿਲਾਂ ਕੈਮਰਾ। ਸੂਆ ਕਿਹੜਾ ਦਾ?
ਇਹਦਾ ਵੀਰੇ ਦੂਜਾ ਸੂਆ ਗੁਰੀ, ਸਿਰ ਤਾਂ ਬਈ ਉਹੀ ਕਰਦੀ ਆ।
ਸਿਰ ਜਾ ਕਿਵੇਂ ਮਾਰਦੀ ਹੈ? ਠੀਕ ਹੈ ਗੱਲ,
ਤਾਜੀ ਸੂਈ ਆ ਨਾ, ਤੜਕੇ ਚਾਰ ਵਜੇ ਸੂਈ ਆ ਵੀਰੇ ਇਹ। ਜੇਰ ਜੂਰ ਡਾਨਾ ਜਮਾ।
ਠੀਕ। ਜੇਰ ਜੱਪਾ ਡੰਨ, ਜਾਤ ਕੁਆਲਿਟੀ ਚੰਗੀ ਆ, ਸੂਆ ਦੂਜਾ। ਤੋਰੀ ਖੋਲ ਕੇ ਇੱਕ ਵਾਰੀ,
ਤੋੜ ਦੇ ਵੀਰੇ, ਤੋਰੀ ਵੀਰੇ।
ਹਾਂ ਤੋਰ ਦੇ ਮਾੜਾ ਜਿਹਾ। ਇੱਥੋਂ ਥਣ ਦਾ ਸਾਈਜ਼, ਆਰਡਰ ਦਾ ਸਾਈਜ਼, ਬਾਡੀ ਦਾ ਪ੍ਰਿੰਟ ਵਗੈਰਾ ਸਾਰੀ ਜਾਣਕਾਰੀ ਲੈ ਲਾਂਗੇ A to Z। ਜੇਰ ਜੱਪਾ ਬਾਈ ਕਹਿੰਦਾ ਡਾਨਾ, ਸੂਆ ਦੂਜਾ, ਬੱਚਾ ਨਾਲ ਕੀ ਆ ਦੇ ਗੱਗੀ?
ਡਨ ਆ ਵੀਰੇ, ਡਨ। ਬੱਚਾ ਵੀਰੇ।
ਨਾਲ ਆ ਗਿਆ ਮੇਲ ਕਾਫ, ਕੱਦ ਕਾਠ ਵੀ ਚੰਗਾ। ਤੇ ਇਹ ਐਚ ਐਫ ਤੇ ਮੇਰਾ ਖਿਆਲ ਹੈ ਕ੍ਰਾਸ ਜਾ ਆ ਗਈ ਥੋੜੀ,
ਹਾਂਜੀ ਹਾਂਜੀ, ਐਚ ਐਫ ਦਾ ਕ੍ਰਾਸ ਆ ਵੀਰੇ।
ਕ੍ਰਾਸ ਅੰਗ ਚ ਆ ਗਈ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਮੇਨ ਗੱਲ ਆ ਜਿਹੜੀ ਸਭ ਤੋਂ ਇਹਦੇ ਥਣ ਦੀ ਜਿਹੜੀ ਸ਼ੇਪ ਆ, ਥਣ ਦਾ ਜਿਹੜਾ ਸਾਈਜ਼ ਆ ਉਹ ਬਾ ਕਮਾਲ ਆ ਗਿਆ। ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਆਰਡਰ ਨੇੜੇ ਜੇ ਲਾ ਕੇ ਇੱਥੋਂ ਦਿਖਾ ਦੀ ਆਰਡਰ ਕੁਆਲਿਟੀ ਇਹਦੀ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਜਿਹੜੀ ਉਹਦੀ ਸ਼ੇਪ ਆ, ਸ਼ੇਪ ਵੀ ਬਹੁਤ ਸੋਹਣੀ ਆ।
ਗੁਰੀ। ਚੋਣ ਨੂੰ ਠੰਡੀ ਬਹੁਤ ਆ ਗੁਰੀ, ਜਮਾ ਸੌ ਨੰਬਰ ਆ ਵੀਰੇ, ਜਮਾ ਸੌ ਨੰਬਰ, ਪੂਰੀ ਸੀਲ ਠੰਡੀ ਆ ਜਮਾ।
ਕਿਵੇਂ ਆ ਚਬਾਈ ਦੀ ਫੋਕੀ? ਠੀਕ ਆ ਜੀ, ਆ ਲੈ ਚੱਲ ਬਈ ਇਹਨੂੰ।
ਹਾਂਜੀ ਵੀਰੇ,
ਜਾਨ ਵੀ ਬੱਚੀ 'ਚ ਫੁੱਲ ਆ ਤੇ ਆ ਗਈ ਬਿਲਕੁਲ ਨਵੇਂ ਹਾਣ 'ਚ ਹੀ ਹਨਾ।
ਹਾਂਜੀ ਹਾਂਜੀ ਵੀਰੇ।
ਦੂਜਾ ਸੂਆ ਆ ਗਈ ਪਿਓਰ ਤਾਜੀ ਸੂਈ, ਜੇਰ ਜੂਰ ਵਾਲਾ ਕੰਮ ਹੈਗਾ ਬਾਈ ਕਹਿੰਦਾ ਸਾਰਾ ਡਨ। ਪੈਸੇ ਇਹਦੇ ਕਿੰਨੇ ਲੈ ਲਾਂਗੇ ਜੀ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ।
ਹਾਂਜੀ,
ਇਹ ਬੱਚੀ ਆਪਾਂ ਚੁਹੱਤਰ ਹਜ਼ਾਰ ਦੀ ਦੇਣੀ ਆ ਵੀਰੇ, ਚੁਹੱਤਰ ਦੀ ਦੇਣੀ ਆ।
ਚੁਹੱਤਰ ਦੀ। ਥੋੜਾ ਬਹੁਤਾ ਮਾਨਤਾਨ, ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਹੋ ਜੂ।
ਮਾਨਤਾਨ ਹੋ ਜੂ ਵੀਰੇ ਮੌਕੇ ਤੇ। ਹਾਂ ਹੋ ਜੂਗਾ ਵੀਰੇ।
ਕਰੀ ਸੈੱਟ ਜੇ ਮੜੀ ਥੱਲੇ ਇੱਥੋਂ ਇੱਥੋਂ ਦਿਖਾ ਗਿਆ ਜੀ, ਆਹ ਚੀਜ਼ ਦਿਖਾ ਦੇ ਸਮਾਨ।
ਨਾੜਾ ਨੂੜਾ ਬਹੁਤ ਸੋਹਣੀ ਆ ਗੁਰੀ ਦੇ ਵਿੱਚ, ਥਣ ਲੇਵਾ ਸਾਫ ਬਹੁਤ ਆ ਬੱਚੀ।
ਚਬਾਈ ਦੀ ਫੋਕੀ ਜਮਾ।
ਮੈਂ ਕਹਣਾ ਸੌ ਨੰਬਰ ਆ ਵੀਰੇ, ਹੱਥ ਵੀ ਨਾ ਲਾਇਓ ਚਾਹੇ।
ਠੀਕ ਆ ਗੱਲ। ਤੇ ਹੁਣ ਲੈ ਆ ਗਿਆ ਰੀ ਦੋ ਨੰਬਰ ਵਾਲੀ ਤੇ ਇਹਦੇ ਆਰਡਰ ਤੇ ਮਾਰਦੇ। ਇਹ ਹੁਣੀ ਸੂਈ ਆ ਮੇਰੇ ਬੈਠੇ ਬੈਠੇ ਆ ਜੀ।
ਹਾਂਜੀ ਵੀਰੇ, ਇਹਨੂੰ ਸੂਈ ਨੂੰ ਪੰਦਰਾਂ ਕੁ ਮਿੰਟ ਹੋ ਗਏ ਗੁਰੀ ਬਾਈ।
ਜੇਰ ਦੀ ਵੀਡੀਓ ਬਾਈ ਤੋਂ ਮੰਗਾ ਲਿਓ।
ਹਾਂਜੀ ਹਾਂਜੀ ਵੀਰੇ।
ਸੂਆ ਕਿਹੜਾ ਗੱਗੀ?
ਇਹਦਾ ਦੂਜਾ ਸੂਆ ਵੀਰੇ।
ਤੋਰੀ ਬਾਈ ਖੋਲ ਕੇ। ਪਰ ਇਹਦਾ ਥਣ ਵਾਲਾ ਬਾ ਕਮਾਲ ਲੱਗਿਆ ਯਾਰ ਹਨਾ,
ਬਾਈ ਕਹਿਣਾ ਬਾਈ ਥਣ ਤਾਂ ਸਾਰੀਆਂ ਗਾਵਾਂ ਦੇ ਦੇਖ ਲਈ, ਮੈਸਾਂ ਨਾਲ ਦੇ ਆ ਵੀਰੇ।
ਮੱਝਾਂ ਨਾਲ ਦਾ ਹੀ ਥਣ ਲੱਗਿਆ।
ਹਾਂਜੀ ਹਾਂਜੀ ਵੀਰੇ,
ਇੱਕ ਗੱਲ ਹੋਰ ਦੱਸਦਾ ਨਾ, ਤਜਰਬੇ ਵਾਲੀ ਗੱਲ ਦੱਸਦਾ ਨਾ ਤੁਹਾਨੂੰ, ਗਾਵਾਂ ਜਦੋਂ ਸੂ ਪਾਉਂਦੀਆਂ ਨੇ ਬੱਚਾ ਚੱਟ ਕੇ ਘੰਟੇ ਦੋ ਘੰਟਿਆਂ ਬਾਅਦ ਜਿੰਨੀਆਂ ਹੁੰਦੀਆਂ ਉਦੋਂ ਦੁੱਗਣੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ ਵੀਰੇ।
ਇਹ ਆਮ ਸੱਜਣਾ ਨੂੰ ਇੱਕ ਤਜਰਬੇ ਦੀ ਗੱਲ ਹੀ ਦੱਸਦੇ ਨੇ ਆਪਾਂ ਘਰੇਲੂ ਸੱਜਣਾ ਨੂੰ।
ਚੱਲ ਪਤਾ
ਸੂਆ ਦੂਜਾ ਕਿਉਂਕਿ ਤਾਜੀ ਸੂ ਕੇ ਹਟਿਆ ਤੇ ਇਹਦਾ ਬੱਚਾ ਵੀ ਬਾਹਲਾ ਹੈਵੀ ਆ ਯਾਰ, ਗਾਂ ਦਾ ਜ਼ੋਰ ਜ਼ੂਰ ਵਾਹਵਾ ਲੱਗ ਗਿਆ ਨਾ।
ਹੁਣੀ ਸੂਈ ਆ ਵੀਰੇ ਇਹ। ਹਾਂਜੀ ਹਾਂਜੀ, ਬੱਚਾ ਥੋੜਾ ਜਿਹਾ ਵੱਡਾ ਦਿੱਤਾ ਬਾਈ।
ਹਾਂ, ਉਹਦੇ ਕਰਕੇ ਤੁਹਾਨੂੰ ਜਿਵੇਂ ਹੁਣ ਤਾਜੀ ਸੂਣ ਕਰਕੇ ਲੱਗੂ ਥੋੜੀ, ਜਿਵੇਂ ਜੱਕ ਕੇ ਤੁਰਦੀ ਆ, ਉਦਾਂ ਦਿੱਕਤ ਪ੍ਰੋਬਲਮ ਕੋਈ ਨਹੀਂ।
ਹਾਂਜੀ ਵੀਰੇ,
ਪ੍ਰਿੰਟ ਬਹੁਤ ਸੋਹਣਾ ਤੇ ਆ ਗਈ ਬਿਲਕੁਲ ਨਵੇਂ ਹਾਣ ਚ। ਕਮਾਲਾ ਬਾਈ ਇੱਥੋਂ। ਤੇ ਚਾਰੇ ਥਣਾਂ ਦਾ ਜਿਹੜਾ ਸਾਈਜ਼ ਆ, ਸਾਈਜ਼ ਇੱਕੋ ਜਿਹਾ ਲੱਗਿਆ ਤਕਰੀਬਨ ਮੱਝਾਂ ਨਾਲ ਦਾ ਹੀ ਆ।
ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ। ਆ ਤਾਂ ਨਹੀਂ ਚੱਲਦਾ ਬਰੀਕ ਜਿਹਾ ਬੱਚਾ ਜਿਹਾ।
ਨਾ ਬਈ, ਇਹ ਨਹੀਂ ਚੱਲਦਾ। ਨਾ ਵੀਰੇ, ਨਹੀਂ ਚੱਲਦਾ।
ਆ ਲੈ ਚੱਲ ਬਾਈ, ਲੈ ਚੱਲ। ਚਬਾਈ ਦੀ ਕਿਵੇਂ ਚੇਪਾ ਲਾਇਆ ਤੂੰ?
ਜਮਾ ਸੌ ਨੰਬਰ ਹੈ ਵੀਰੇ, ਜਮਾ ਸੌ ਦੀ ਸੌ ਵੀਰੇ, ਥੱਲੋਂ ਤਾਂ ਚਾਹੇ ਹੱਥ ਹੀ ਨਾ ਲਾਇਓ।
ਸੌ ਦੀ ਸੌ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਜੂਰੀ ਆਪਾਂ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਹਠ ਦੀ ਦੇ ਦਾਂ, ਕਰਦਾ ਏ ਮਾਨਤਾ ਨਾ, ਮਾਨਤਾਨ ਹੋ ਜੂ ਪੈਂਹਠ ਚੋਂ, ਇਹੀ ਜੀ ਗੱਲ ਨਹੀਂ।
ਹਾਂ ਹਾਂਜੀ ਹਾਂਜੀ ਵੀਰੇ,
ਤੇ ਇੱਕ ਮਾਰਦੇ ਹੁਣ ਆ ਜਰਸੀ ਤੇ ਧੋਰ ਦੇ ਖੋਲ ਕੇ ਵੀ, ਇਹ ਜਰਸੀਆਂ ਘੱਟ ਮਿਲਦੀਆਂ ਨਾ।
ਹਾਂ ਤੋਰ ਦੀ ਜਰਸੀ। ਹਾਂਜੀ ਹਾਂਜੀ ਵੀਰੇ, ਪੰਜਾਬ ਵਾਲੀ ਜਰਸੀ ਵੱਡੀ ਹੈ ਵੀਰੇ।
ਆ ਜਰਸੀ ਪੰਜਾਬ ਵਾਲੀ ਆ, ਐਚ ਐਫ ਜਿੱਡਾ ਹੀ ਕੱਦ ਆ ਇਹਦਾ।
ਹਾਂਜੀ ਵੀਰੇ, ਇਹਨੂੰ ਬਈ ਘੰਟਾ ਹੋ ਗਿਆ ਸੂਈ ਨੂੰ ਰਹਿੰਦੀ ਹੈ ਵੀਰੇ, ਜੇ ਘੰਟਾ ਹੋ ਗਿਆ ਸੂਈ ਨੂੰ ਤਾਂ ਬੱਚੇ ਖੜੇ ਨਹੀਂ ਹੋ ਜਾਂਦਾ ਬੱਚਿਆਂ ਤੋਂ।
ਇਹ ਕਦੋਂ ਸੂਈ ਆ? ਇਹਦੀ ਜੇਰ ਵੀ ਰਹਿੰਦੀ ਆ ਨਾ। ਥਣ ਯਾਰ ਇਹਦਾ ਵੀ ਬੜਾ ਕਮਾਲ।
ਥਣ ਤਾਂ ਵੀਰੇ ਗੁਰੀ ਸਾਰੀਆਂ ਦੇ ਇੱਕ ਨੰਬਰ ਨੇ ਆਪਣੀਆਂ ਗਾਵਾਂ ਦੇ।
ਠੀਕ ਹੈ ਗੱਲ, ਥਣ ਲੇਵੇ ਦੀ ਮਾੜੀ ਨਹੀਂ ਮਿਲੂ ਕਦੇ ਵੀ।
ਹਾਂ, ਥਣ ਲਈ ਤੇ ਇੱਕ ਨੰਬਰ ਹੈ ਵੀਰੇ, ਥਣ ਲਈ ਦੀ ਆਪਣੇ ਕੋਲੋਂ ਮਾੜੀ ਨਹੀਂ ਮਿਲੂ।
ਆ ਲੈ ਚੱਲ ਬਾਈ। ਇਹਦਾ ਕੱਦ ਵੀ ਫੁੱਲ ਵੱਡਾ, ਲੰਬਾਈ ਵੀ ਚੰਗੀ ਆ ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਤੇ ਥਣ ਤਾਂ ਕਹਿਣ ਦੀ ਤੁਹਾਨੂੰ ਲੋੜ ਹੀ ਨਹੀਂ ਹੈਗੀ।
ਇਹ ਗੁਰੀ ਚੋ ਰੱਖੀ ਆ ਬਾਈ ਦੋ ਢਾਈ ਕਿਲੋ।
ਕਮਾਲ ਆ ਬਾਈ। ਠੀਕ ਹੈ ਗੱਲ।
ਹਾਂ,
ਇਹਦਾ ਬੋਲਾ ਬਾਈ ਕਹਿੰਦਾ ਕੱਢਤਾ ਵੀ ਇਹਦੇ ਨਾਲ ਜੇਰ ਜੂਰ ਵਾਲਾ ਛੇਤੀ ਦਾ।
ਇਹ ਥੋੜਾ ਬੱਚੇ ਕਰਕੇ ਕਰਦੀਆਂ, ਠੰਡੀਆਂ ਬਹੁਤ ਨੇ, ਚਾਹੇ ਬਹਿ ਜਾ ਥੱਲੇ, ਦਿਖਾ ਦੇ ਬਾਈ ਬਹਿ ਕੇ ਥੱਲੇ ਮੜਾ, ਇੱਥੋਂ ਐ ਰੋਕ ਕੇ ਐਂ ਬਹਿ ਜਾ ਥੱਲੇ,
ਠੀਕ ਹੈ ਗੱਲ। ਇਹ ਰੋਕ ਲਾ, ਰੋਕ ਲਾ। ਬੋਚ ਆ ਤਲਿਆਰੇ ਦਾ ਕਰਦੀ ਆ ਤੇਰੇ ਦਾ।
ਲੈ ਜਾ ਚੱਲ ਵੀਰੇ ਇੱਥੇ ਬੱਚੇ ਤੇ ਲੈ ਜਾ
ਬੱਚੇ ਲਵੇ ਲੈ ਚੱਲ, ਤਲਿਆਰੇ ਦਾ ਮੰਨਦੀ ਆ, ਪਰ ਥਣ ਦਾ ਸਾਈਜ਼ ਬਹੁਤ ਸੋਹਣਾ, ਆਰਡਰ ਦਾ ਸਾਈਜ਼ ਵੀ ਸੋਹਣਾ। ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਇਹਦਾ ਕੱਢਿਆ ਹੋਇਆ ਦੁੱਧ ਕੁਛ, ਤੇ ਜੇਰ ਇਹਦੀ ਹਜੇ ਪਊਗੀ, ਉਹਦੀ ਵੀਡੀਓ ਬਣਾ ਕੇ ਆਪਾਂ ਦਿਖਾ ਦਾਂਗੇ ਹਨਾ।
ਲੈ ਵੀਰੇ। ਹਾਂਜੀ ਹਾਂਜੀ ਵੀਰੇ, ਇਹਦਾ ਮੁੱਲ ਗੁਰੀ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਸੱਤਰ ਕਰਾ ਲਾ ਹਨਾ, ਇਹ ਆਪਾਂ ਫਿਕਸ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ,
ਇਹਦੇ ਪੈਸੇ ਕਿੰਨੇ ਲੈ ਲਾਂਗੇ? ਹਾਂਜੀ, ਇਹ ਦੇ ਦਾਂਗੇ ਪਚਵੰਜਾ ਦੀ, ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਪਚਵੰਜਾ ਚੋਂ ਵੀ ਆ ਮਾਨ ਤਾਨ ਥੋੜਾ ਬਹੁਤਾ ਹੋ ਜੂ ਪਚਵੰਜਾ ਚੋਂ, ਪਰ ਆ ਰੇਟ ਨਹੀਂ ਤੁਹਾਨੂੰ ਮਿਲਦੇ ਅੱਜ ਦੀ ਰੁੱਤ 'ਚ।
ਕਰ ਦਾਂਗੇ ਵੀਰੇ, ਕਰ ਦਾਂਗੇ ਕਰ ਦਾਂਗੇ।
ਤੇ ਹੁਣ ਮਾਰਦੇ ਆ ਚਾਰ ਨੰਬਰ ਵਾਲੀ, ਇਹ ਕੱਚੀ ਲੱਗਦੀ ਆ ਨਾ,
ਹਾਂ ਵੀਰੇ ਕੱਚੀ ਹੈ ਗੁਰੀ, ਇਹਦੇ ਬਾਰਾਂ ਤੇਰਾਂ ਦਿਨ ਪਏ ਨੇ।
ਇਹਦੇ ਬਾਰਾਂ ਤੇਰਾਂ ਦਿਨ ਬਾਕੀ ਨੇ।
ਹਾਂ, ਥਣ ਲੇਵੇ ਦੀ ਸਾਫ ਆ ਵੀਰੇ ਬੱਚੀ।
ਤੇ ਇਹ ਵੀ ਐਚ ਐਫ ਚ ਆ ਗਈ ਹੈ ਨਾ, ਥੱਲੇ ਦੀ ਸਾਫ਼ ਹੈ, ਸਿੰਘ ਆ ਗਿਆ ਨਿੱਕਾ ਨਿੱਕਾ ਨਾ।
ਹਾਂਜੀ ਵੀਰੇ, ਹਾਂ ਇਹ ਹਾਂ ਵੀਰੇ ਐਚ ਐਫ ਆ।
ਠੀਕ ਹੈ ਗੱਲ, ਪਰ ਉਹ ਹਾਂ ਸਿੰਘ ਨਾ ਮਾਤਰ ਦੇ ਬਰਾਬਰ ਹੀ ਹੈ ਇਹਦਾ।
ਇਹ ਕਿਸੇ ਨੇ ਥੋੜੀ ਜਿਹੀ ਘੋਲ ਕਰ ਲਈ ਕਢਾਉਣ ਦੀ, ਉਹ ਬੱਚੀ ਦਾ ਕੋਈ ਲੇਖਾ ਨਹੀਂ ਬਾਡੀ ਬੂਡੀ ਦਾ। ਹਾਂ,
ਬਾਡੀ ਬੂਡੀ ਵੀ ਟੌਪ ਆ ਜਮਾ, ਪ੍ਰਿੰਟ ਵੀ ਸੋਹਣਾ ਤੇ ਜਾਨ ਜੂਨ ਵਾਲੀ ਬੱਚੀ ਆ ਫੁੱਲ ਹਨਾ।
ਪ੍ਰਿੰਟ ਇੱਕ ਨੰਬਰ ਆ, ਥਣ ਲੇਵਾ ਦਾ ਬਾਈ ਜਮਾ ਸਾਫ ਆ ਗੁਰੀ,
ਘੁਮਾ ਦੇ ਕੇਰਾਂ ਕਿਹੜਾ ਐਂ ਹੋਰ ਦਵਾ ਦੇ ਇੱਥੇ ਗੋਲ ਗੋਲ ਚੱਕਰੇ ਦਵਾ ਦੇ, ਐਂ ਐਂ ਘੁਮਾ ਦੇ ਉਹਨੂੰ, ਹਰੇਕ ਪੱਖ ਤੋਂ ਦਿਖਾ ਦੀ ਗਰੀ ਓਏ। ਥਣ ਦਾ ਸਾਈਜ਼ ਚਾਰਾਂ ਦਾ ਇੱਕੋ ਜਿਹਾ ਹੀ ਰੱਖੂਗਾ, ਗਾੜੀ ਪਿਛਾੜੀ ਦਾ ਨਾ।
ਇੱਕੋ ਜਿਹਾ ਵੀਰੇ, ਜਮਾ ਜਮਾ ਇੱਕੋ ਜਮਾ, ਖਿਆਲ ਮਾਰ ਜੇ ਚਾਰੇ ਥਣ।
ਸੂਆ ਕਿਹੜਾ ਦਾ?
ਇਹਦਾ ਦੂਜੇ ਸੂ ਬਾਈ ਗੁਰੀ
ਇਹ ਕਹਿ ਇੱਕ ਦਿਨ ਕੱਢ ਦੂ, ਦਸ ਦਿਨ ਬਾਕੀ ਨੇ।
ਬਾਈ, ਇਹ ਦਸ ਦਿਨ ਲੈ ਜੂ। ਹਾਂਜੀ ਵੀਰੇ, ਦੁੱਧ ਪਾ ਦੂ ਵੀਰੇ ਇਹ ਅਠਾਰਾਂ ਉੱਨੀ ਕਿਲੋ।
ਕਿੰਨਾ ਕੁ ਦੁੱਧ ਪਾ ਦੂਗੀ ਇਹ? ਆ ਲੈ ਚੱਲ ਬਾਈ, ਅਠਾਰਾਂ ਉੱਨੀ ਕਿਲੋ।
ਹਾਂਜੀ ਵੀਰੇ, ਜਮਾ ਨਾ ਹਜੇ ਤਾਂ ਬੰਨ ਲੱਗੀ ਹੈ ਵੀਰੇ ਗੁਰੀ ਗਾਂ, ਹਜੇ ਤਾਂ ਲਹਾਉਣੀ ਲੱਗੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਦੁੱਧ ਪਾਊਗੀ ਮੱਝਾਂ ਨਾਲ ਦਾ, ਗਰਮੀ ਸਰਦੀ ਚੱਲਣ ਵਾਲੀ ਆਈਟਮ ਆ।
ਹਾਂ, ਦਸ ਪੰਦਰਾਂ ਦਿਨ ਬੱਚੀ ਲੈ ਜੂਗੀ ਮੱਝਾਂ ਨਾਲ। ਹਾਂਜੀ ਹਾਂਜੀ ਵੀਰੇ, ਹਾਂਜੀ
ਇਹਦੇ ਅੱਜ ਪੈਸੇ ਕਿੰਨੇ ਲੈ ਲਾਂਗੇ
ਵੀਰੇ, ਅੱਜ ਦਾ ਰੇਟ ਇਹਦਾ ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਅੱਜ, ਫਿਕਸ ਪ੍ਰਾਈਸ, ਤਿਆਰੀ ਦਾ ਰੇਟ ਅੱਡ ਹੋਊ।
ਅੱਜ? ਠੀਕ ਹੈ ਗੱਲ, ਤਿਆਰੀ ਦਾ ਰੇਟ ਅੱਡ ਹੋ ਜਾਊਗਾ। ਤੇ ਅੱਜ ਬਾਈ ਕਹਿੰਦਾ ਦੇ ਦਾਂਗੇ ਬੱਚੀ ਪਚਵੰਜਾ ਦੀ, ਤਿਆਰੀ ਦਾ ਰੇਟ ਇਹਦਾ ਅਲੱਗ ਤੋਂ ਹੋ ਜਾਊਗਾ। ਤੇ ਹੁਣ ਮਾਰਦੇ ਕੈਮਰਾ ਇਹਦੇ ਤੇ ਨਾਲ ਵਾਲੀ ਤੇ ਪ੍ਰਿੰਟ ਵਾਲੀ ਤੇ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਦੂਜਾ ਵੀਰੇ, ਇਹ ਮੂੰਹ ਵੀਰੇ ਯਾਨੀ ਕਿ ਚੌਕ ਦੇ ਆ ਛਿੱਗ ਦੀਆਂ ਕੰਨੀਆਂ ਹਜੇ ਕੱਢਣ ਲੱਗੀ ਆ।
ਦੂਜਾ ਸੂਆ। ਠੀਕ ਆ। ਕੱਦ ਵਿੱਦੇ ਦਾ ਵੀ ਚੰਗਾ ਹਨਾ, ਥੱਲੇ ਦੀ ਪੂਰੀ ਸਾਫ਼ ਆ ਇਹ ਵੀ।
ਹਾਂ ਦੰਦਾਂ 'ਚ। ਹਾਂ, ਥੱਲੇ ਦੀ ਜਮਾ ਸਾਫ ਆ ਵੀਰੇ।
ਇਹ ਕਿੰਨੇ ਦਿਨ ਕੱਢੂਗੀ?
ਇਹ ਵੀ ਲੈ ਜੂ ਵੀਰੇ ਹਫਤਾ, ਇੱਕ ਹਫਤਾ ਲੈ ਜੂ ਵੀਰੇ।
ਇੱਕ ਹਫਤਾ। ਇਹਦਾ ਕੀ ਰਿਕਾਰਡ ਹੈ ਪਹਿਲਣ ਦਾ?
ਇਹਨੇ ਵੀਰੇ ਸਤਾਰਾਂ ਅਠਾਰਾਂ ਕਿਲੋ ਤਾਂ ਇੱਕ ਵੀਹ ਕਿਲੋ ਦੇ ਦੂ ਵੀਰੇ।
ਇੱਕ ਹਫਤੇ ਦੀ ਹਲੇ ਕੱਚੀ ਆ।
ਹਾਂ, ਬਾਡੀ ਬੂਡੀ ਦੇਖ ਲੈ ਵੀਰੇ, ਸੂਆ ਬੱਚੀ ਆ ਯਾਰ ਬਾਈ ਇਹਦਾ।
ਜਿਵੇਂ ਤੂੰ ਚੇਪਾ ਚੂਪਾ ਲਾ ਕੇ ਲਿਆਇਆ ਇਹਨਾਂ ਦਾ, ਚਵਾਈ ਦੀਆਂ ਕਿਵੇਂ ਨੇ?
ਜਮਾ ਇੱਕ ਨੰਬਰ ਆ ਵੀਰੇ, ਜਮਾ ਇੱਕ ਨੰਬਰ ਆ ਬਾਈ ਯਾਰ। ਖਾਣ ਲੈ ਭੇਜ ਦਾਂਗੇ, ਭੇਜ ਦਾਂਗੇ, ਭੇਜ ਦਾਂਗੇ ਵੀਰੇ, ਭੇਜ ਦਾਂਗੇ।
ਥਣਾ ਦੀ ਗਾਰੰਟੀ ਤੇ ਭੇਜ ਦਾਂਗੇ ਜੇ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ। ਆ ਲਿਆ ਲਿਆ ਜੱਸੂ, ਇਹਨੂੰ ਲਿਆ, ਠੰਡੀ ਸੀ ਲੈ। ਜੱਸੂ ਕਹਿੰਦਾ ਪੂਰੀ ਹੱਥ ਉੱਥ ਮਾਰ ਕੇ ਚੈੱਕ ਕਰਾਉਂਦਾ ਨਾ।
ਜਮਾ ਠੰਡੀ ਹੈ ਵੀਰੇ, ਜਮਾ ਜਿੰਨੀ ਕਹਦੇ ਉਨੀ ਠੰਡੀ ਹੈ ਵੀਰੇ।
ਇਹਦਾ ਰੇਟ ਕੀ ਰਹੂਗਾ?
ਇਹ ਵੀਰੇ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਇਹ ਆ ਗਈ ਪੰਜ ਨੰਬਰ ਤੇ। ਨੰਬਰ ਵਾਈਜ਼ ਬਾਈ ਨਾਲ ਸੰਪਰਕ ਕਰ ਲਿਓ। ਇਹ ਬਾਈ ਕਹਿੰਦਾ ਦੇ ਦਾਂਗੇ ਪੈਂਹਠ ਹਜ਼ਾਰ ਦੀ, ਚਾਰ ਦੰਦ ਬੱਚੀ ਆ, ਛਿੱਗ ਤੇ ਚੱਕਦੀ ਆ ਹਨਾ।
ਹਾਂਜੀ ਹਾਂਜੀ ਵੀਰੇ,
ਤੇ ਇਹ ਆ ਗਈ ਪੰਜ ਤੇ। ਤੇ ਹੁਣ ਮਾਰਦੇ ਛੇ ਨੰਬਰ ਵਾਲੀ ਤੇ। ਇਹ ਮੈਂ ਕਹਿੰਦਾ ਸਾਰੀਆਂ ਚੋਂ ਵੱਡੀ ਹੋਊ ਨਾ।
ਇਹ ਸਾਰਿਆਂ ਨੂੰ ਵੱਡੀ ਆ ਬਾਈ, ਟੌਪਰ ਬੱਚੇ ਹੀ ਕਹਿ ਸਕਦੇ ਇਹਨੂੰ ਆਪਾਂ ਅੱਜ ਦੀ ਕਿਹੜੀ ਕੰਪਨੀ ਵੀਰੇ।
ਇਹਦੀ ਕੰਪਨੀ ਕਿਹੜੀ ਆ ਫਿਰ?
ਇਹ ਜਰਸੀ ਦਾ ਕ੍ਰਾਸ ਹੀ ਆ ਵੀਰੇ, ਜਰਸੀ ਤੇ ਐਚ ਐਫ ਦਾ ਕ੍ਰਾਸ ਕਹਿ ਸਕਦੇ ਆਪਾਂ ਇਹਨੂੰ।
ਕੱਦ ਆ ਗਿਆ ਫੁੱਲ ਵੱਡਾ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹਨਾ।
ਹਾਂ, ਥਣ ਤਾਂ ਬਾਈ ਫਿਰ ਕਾਹਨੂੰ ਗੱਲਾਂ ਕਰਦਾ ਬਾਬੇ ਦੀ ਕਿਰਪਾ ਨਾਲ।
ਸੂਆ
ਸੂਆ ਦੂਜਾ ਵੀਰੇ ਗੁਰੀ। ਹਾਂ, ਓਰੀਜਨਲ ਦੂਜਾ ਵੀਰੇ, ਸਿੱਗ ਦੇ ਚੱਕੇ ਆ ਜੇ ਨੇ ਬੱਚੀ ਨੇ।
ਲੰਬੀ ਵੀ ਫੁੱਲ ਆ ਨਾ। ਅੱਛਾ, ਹਾਥੀ 'ਚ ਤਾਂ ਨਹੀਂ ਚੜਦੀ ਇਹ ਹੈ?
ਹਾਂਜੀ ਵੀਰੇ, ਇਹ ਹਾਥੀ ਦਾ ਕਿੱਥੇ ਚੜੂ ਬਾਈ, ਪਿਕਅਪ ਲਿਆਉਣੀ ਪਊ।
ਠੀਕ ਹੈ ਗੱਲ ਆ।
ਹਾਂ ਹਾਂ, ਠੰਡੀ ਸੀਲ ਵਾਲੀ ਆ ਬਾਈ।
ਲੰਬੀ ਲੰਬੀ ਬਹੁਤ ਆ ਹਨਾ, ਤੇ ਠੰਡੀ ਸੀਲ ਵੀ ਆ ਗਈ ਪੂਰੀ। ਘੁਮਾ ਦੇ ਕੇਰਾਂ ਹੋਰ ਦਵਾ, ਐ ਨੂੰ ਗੇੜਾ ਦਵਾ ਕੇ ਘੁਮਾ ਦੇ, ਦਿਖਾ ਦੀ ਗਹਿਰੀ ਸਮਾਰ ਕੇ ਹਰੇਕ ਪੱਖ ਤੋਂ। ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਤਾਂ ਥਣਾਂ ਦੀ ਓਟ ਤੇ ਭੇਜ ਦਾਂਗੇ ਆਪਾਂ,
ਭੇਜ ਦਾਂਗੇ, ਭੇਜ ਦਾਂਗੇ ਗੁਰੀ। ਚਵਾਈ ਬਾਈ ਚੀਚੀ ਜਿੰਨੀ ਮੋਟੀ ਆ ਬਾਈ।
ਜਿੰਨੀਆਂ ਆਪਾਂ ਗੱਬਣਾ ਦਿਖਾਵਾਂਗੇ।
ਹਾਂਜੀ ਹਾਂਜੀ ਵੀਰੇ,
ਬਾਕੀ ਕਾਰੀਗਰ ਸੱਜਣ ਨੂੰ ਤਾਂ ਇਹਦਾ ਥਣ ਦਾ ਸਾਈਜ਼ ਦੇਖ ਕੇ ਪਤਾ ਲੱਗ ਜੂਗਾ ਵੀ ਚਵਾਈ ਦੀ ਕਿੱਦਾਂ ਹੋਊ।
ਹਾਂਜੀ ਵੀਰੇ। ਮਸਾਕੇ ਮੜੀ ਲੰਮੀ ਜੀ ਕੱਢ ਕੇ ਦਿਖਾ ਦੇ, ਥਾਂ ਲੇਵਾ ਦਿਖਾ ਦੇ, ਜਗਾੜ ਕਿੱਦਾਂ ਦਾ ਬੱਚੀ ਨੂੰ ਵੀਰੇ।
ਐ ਨੂੰ ਐ ਨੂੰ ਤੋੜ ਦੇ ਲੰਬੀ ਉਧਰ ਘੁਮਾ ਲਾ।
ਇੱਕ ਤੈਨੂੰ ਮੈਂ ਦੱਸਦਾ, ਦਸ ਲੱਖ ਵਾਲੀ ਮੈਂ ਵੀ ਨਹੀਂ ਇਹੋ ਜਿਹਾ ਜਗਾੜ ਲੱਗਦਾ ਹੈ।
ਠੀਕ ਆ ਗੱਲ। ਇੱਥੋਂ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਤੇ ਆਰਡਰ ਬਹੁਤ ਬਣਾਊਗਾ ਜੇ ਨਾ।
ਮੈਂ ਕਹਿਣਾ ਬਾਈ ਹਜੇ ਤਾਂ ਪੰਜ ਚਾਰ ਦਿਨ ਕੱਢੂਗੀ, ਜਦੋਂ ਬੱਚੀ ਨੇ ਬਣਨਾ ਨਾ ਕੁਝ ਬਣ ਕੇ ਸੁਣਾ ਗੁਰੀ।
ਆ ਲੈ ਆ ਬਾਈ ਇਹਨੂੰ।
ਬਾਕੀ ਯਾਰ ਬਾਈ ਦੱਸਣ ਦੀ ਲੋੜ ਨਹੀਂ, ਅੱਜ ਕੱਲ ਤਾਂ ਹੁਣ ਸਭ ਨੂੰ ਪਤਾ ਹਨਾ ਕਿੱਦਾਂ ਦੀ ਕੀ ਕੁਆਲਿਟੀ ਹੈ, ਕੀ ਕੁਆਲਿਟੀ ਨਹੀਂ ਹਨਾ।
ਠੀਕ ਆ। ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਨੇ ਮੇਰੇ ਪਹਿਲੇ ਸੂਏ ਦਿੱਤਾ ਹੋਇਆ ਵੀਹ ਕਿਲੋ ਦੁੱਧ, ਆਪਾਂ ਦੂਜੇ ਵਪਾਰੀਆਂ ਵਾਂਗੂ ਪੈਂਤੀ ਛੱਤੀ ਚਾਲੀ ਕਿਲੋ ਨਹੀਂ ਕਹਿੰਦੇ ਗੁਰੀ, ਚੌਵੀ ਪੱਚੀ ਕਿਲੋ ਦੇ ਤੇ ਵਾਧੂ ਆ ਹੈ।
ਠੀਕ ਠੀਕ ਆ। ਉਹ ਕੀ ਪਤਾ ਉਹਨਾਂ ਕੋਲੇ ਪੈਂਤੀ ਵਾਲੀ ਹੋਵੇ, ਉਹ ਤਾਂ ਕਹਿੰਦੇ ਨੇ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ।
ਗਾਵਾਂ ਦਾ ਸੱਤਰ ਕਿਲੋ ਤੱਕ ਵੀ ਪਹੁੰਚ ਗਈਆਂ। ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ ਹਨਾ, ਇਹ ਫਿਕਸ ਛਿਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ, ਸੱਤ ਨੰਬਰ ਤੇ ਆ ਗਈ ਹੈ ਨਾ।
ਹਾਂਜੀ ਵੀਰੇ, ਛਿਹੱਤਰ ਹੀ ਲਵਾਂਗੇ ਵੀਰੇ ਆਪਾਂ, ਛੱਡ ਦਾਂਗੇ, ਮਾਨਤਾਨ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਵੀਰੇ।
ਲਵਾਂਗੇ ਵੀ ਛਿਹੱਤਰ, ਥੋੜੇ ਜਿਹੇ ਛੱਡ ਦੇਂਗਾ ਉਹ ਚੋਂ, ਮੈਨੂੰ ਪਤਾ ਮੌਕੇ ਤੇ ਹੋ ਜਾਊਗਾ। ਤੇ ਹੁਣ ਮਾਰਦੇ ਆ ਅਗਲੇ ਨੰਬਰ ਵਾਲੀ ਤੇ।
ਇਹਨੂੰ ਤੋੜ ਦੇ ਜੱਸੂ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਕੱਢ ਜੂ ਵੀਰੇ ਹਫਤਾ ਗੁਰੀ।
ਇੱਕ ਹਫਤਾ।
ਹਾਂਜੀ ਵੀਰੇ, ਇਹਦਾ ਦੂਜਾ ਵੀਰੇ।
ਇਹਦਾ ਸੂਆ ਵਪਾਰੀ ਸਾਰੀਆਂ ਨੂੰ ਦੂਜਾ ਸੂਈ ਕਹਿੰਦੇ ਨੇ, ਤੀਜਾ ਨਹੀਂ ਲੈਂਦੇ ਆਪਾਂ ਕੋਈ।
ਬਾਈ ਆਪਣੇ ਕੋਲੇ ਚਵਾ ਕੇ ਦੇਖ ਲਈ, ਲੈਂਦੇ ਨਹੀਂ ਤੀਜਾ ਸੂਆ ਬਾਈ, ਆਪਾਂ ਦੇਖਣੇ ਨਹੀਂ ਜਾਂਦੇ।
ਠੀਕ ਹੈ ਗੱਲ।
ਹਾਂ ਸੂਆ ਉਹ ਤਾਂ ਬਾਈ ਫੇਸ ਕੁਆਲਿਟੀ ਮੂੰਹ ਦੱਸਦਾ ਕਿੱਦਾਂ ਦਾ ਵੱਛੀ ਦਾ ਲੱਗਿਆ, ਸੂਆ ਆਪੇ ਦੱਸੂ ਬਾਈ ਬੰਦੇ ਨੇ ਜਦੋਂ ਆਊਗਾ।
ਕਿੰਨੇ ਦਿਨ ਬਾਕੀ ਨੇ?
ਬਾਈ ਇਹਦਾ ਹਫਤਾ ਬਾਕੀ ਆ।
ਘੁਮਾ ਦੇ ਜੱਸੂ ਇਹਨੂੰ। ਜਾਤ ਕੁਆਲਿਟੀ ਚੈੱਕ ਤੁਸੀਂ ਇਹਦੀ ਕਰ ਲਿਓ ਧਿਆਨ ਨਾਲ।
ਉਹਦਾ ਝੋਲੀ ਜਿਹੜੀ
ਆ ਗਈ ਐਚ ਐਫ ਕ੍ਰਾਸ ਚ।
ਜਿੱਦਾਂ ਦੀ ਝੋਲੀ ਲੱਗਿਆ, ਥਣ ਲੇਵਾ ਦੇ ਗੁਰੀ ਕਿੱਦਾਂ ਦਾ ਲੱਗਿਆ ਵੱਛੀ ਨੂੰ।
ਕਿੰਨਾ ਦੁੱਧ ਪਾਊਗੀ ਇਹ?
ਇਹ ਪਾ ਦੂ ਵੀਰੇ ਵੀਹ ਕਿਲੋ।
ਵੀਹ।
ਹਾਂ ਵੀਰੇ, ਪਹਿਲਾਂ ਦਾ ਵੀਰੇ ਅਠਾਰਾਂ ਕਿਲੋ ਦਿੱਤਾ ਹੋਇਆ।
ਪਹਿਲਣ ਦਾ ਕੀ ਰਿਕਾਰਡ ਹੈ?
ਇਹ ਤਾਂ ਆਪਣੇ ਪਿੰਡਾਂ ਦੀ ਇੱਥੋਂ ਨੇੜੋਂ ਲਈ ਆ ਵੀਰੇ।
ਅੱਲੇ ਆ ਵੈਲ। ਠੀਕ ਹੈ ਗੱਲ।
ਹਾਂਜੀ ਵੀਰੇ, ਇਹਦਾ ਫਿਕਸ ਜਾਂ ਸਤਾਹਠ ਹਜ਼ਾਰ ਰੁਪਇਆ ਲਵਾਂਗੇ ਵੀਰੇ ਵੱਛੀ ਦਾ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹਦਾ ਸਤਾਹਠ ਜੇ ਕਿਸੇ ਨੇ ਜੋੜਾ ਲੈਣਾ ਜਾਂ ਟ੍ਰਿਪਲ ਲੈਣੀ ਆ, ਦੋ ਜਾਂ ਤਿੰਨ ਜਾਂ ਚਾਰ ਲੈਣੀ ਆ, ਚਾਰ ਵਾਲੇ ਨੂੰ ਪਹੁੰਚ ਮਾਰ ਦੇਂਗੇ ਜਿੰਨੇ ਰੇਟ ਤੇ ਆਪਾਂ ਕਰਿਆ ਸੌਦਾ ਹੁੰਦਾ, ਸੌ ਮੀਲ ਪਹੁੰਚ ਕਰ ਦਾਂਗੇ ਚਾਰ ਗਾਵਾਂ ਦੀ, ਚਾਰਾਂ ਦੀ ਸੌ ਮੀਲ ਪਹੁੰਚ ਵੀ ਕਰਾ ਦਾਂਗੇ ਜੇ ਕਿਸੇ ਸੱਜਣ ਨੇ ਲੈਣੀਆਂ ਨੇ।
ਉਹ ਕਰ ਲਾਂਗੇ ਵੀਰੇ ਆਪਾਂ ਜੋੜੇ, ਉਹ ਕਰ ਲਾਂਗੇ GuRi ਵਿੱਚ ਜੋੜੇ। ਹਾਂਜੀ ਹਾਂਜੀ ਕਰ ਦਾਂਗੇ। ਹਾਂਜੀ ਹਾਂਜੀ ਵੀਰੇ ਕਰ ਲਾਂਗੇ, ਕਰ ਦਾਂਗੇ ਕਰ ਦਾਂਗੇ ਵੀਰੇ ਕਰ ਦਾਂਗੇ।
ਤੇ ਹੁਣ ਮਾਰਦੇ ਲਾਸਟ ਵਾਲੀ ਤੇ ਲੰਬੀ ਲੰਬੀ ਇੱਥੋਂ ਦਿਖਾ ਦੇ ਇਹਨੂੰ ਸਮਾਰ ਕੇ। ਇਹਦਾ ਸੂਆ ਕਿਹੜਾ?
ਇਹਦਾ ਦੂਜਾ GuRi.
ਦੂਜਾ ਸੂਆ। ਦਿਨ ਕਿੰਨੇ ਬਾਕੀ ਆ ਇਹਦੇ?
ਹੂੰ ਇਹ ਬਾਈ ਪੰਦਰਾਂ ਦਿਨ ਪੈਣੇ, ਦਿਨ ਪੂਰੇ ਹੋਣ ਚ ਜੀ।
ਪੰਦਰਾਂ ਦਿਨ ਪੈਂਡਿੰਗ ਨੇ।
ਇਹ ਤਾਂ ਫਾਰਮ ਚੋਂ ਲਈ ਆ ਵੀਰੇ ਆਪਾਂ।
ਠੀਕ ਆ, ਜ਼ੋਰ ਜ਼ਿਆਦੇ ਨੇ ਤਾਂ ਹੀ ਖਿੱਚਦੀ ਆ ਨਾ।
ਹਾਂ ਜ਼ੋਰ ਜ਼ਿਆਦਾ ਵੀਰੇ ਇਹਦਾ, ਵੱਡੀ ਵੱਡੀ ਬੱਚੀ ਵੀਰੇ, ਕੱਦ ਫੁੱਲ ਸਾਈਜ਼ ਆ ਵੀਰੇ।
ਕੱਦ ਫੁੱਲ ਵੱਡਾ ਆ ਗਿਆ ਇਹਦਾ, ਤੋਰੀ ਲੰਬੀ ਜੀ ਬਈ ਇਹਨੂੰ। ਇਹਦਾ ਰਿਕਾਰਡ ਕੀ ਦੱਸਿਆ
ਇਹਦਾ ਰਿਕਾਰਡ ਹੈਗਾ GuRi ਬਾਈ ਤੇਈ ਕਿਲੋ ਦਿੱਤਾ ਹੋਇਆ ਬੱਚੀ ਦਾ।
ਪਹਿਲਣ ਦਾ?
ਹਾਂ ਪਹਿਲਣ ਦਾ।
ਬਾਕੀ ਚਮਕ ਚਮਕ ਚੰਗੀ ਆ ਤੇ
ਚਮਕ ਚਮਕ ਫੁੱਲ ਆ ਵੀਰੇ। ਦਿਨ ਪਏ ਨੇ ਬਾਈ ਪੰਦਰਾਂ ਹਜੇ। ਬਰੀਡ ਦਾ ਤੇ ਕੁਆਲਿਟੀ ਦਾ ਤਾਂ ਲੇਖੇ ਨਹੀਂ ਕੋਈ।
ਉਹੀ ਬੋਚ ਕੇ ਬੋਚ ਕੇ ਬੋਚ ਕੇ ਪਰੇਸ਼ਾਨ ਨਾ ਕਰ।
ਹੋਰ ਤੋਰ ਦਿਓ ਸੱਖੇ ਮੜੀ ਵਿਕੀ ਨਹੀਂ, ਕੱਢ ਲਾ ਬਾਰੇ ਸਮਾਰ ਕੇ ਸੱਖੇ।
ਲਿਆ ਲਿਆ ਐ ਨੂੰ ਚਲਾ ਦੇ, ਪਛਾਣ ਹੋ ਕੇ ਦਿਖਾ ਦੇ ਗਰੀ ਓਏ, ਡਰਦੀ ਆ ਥੋੜੀ ਜਿਹੀ ਹਨਾ। ਤੇ ਬਾਕੀ ਫਾਰਮ ਤੇ ਜਿਵੇਂ ਤੁਹਾਨੂੰ ਦੱਸਿਆ ਵੀ ਯਾਰ ਪਸ਼ੂ ਜ਼ਿਆਦਾਤਰ ਨਾ ਖੁੱਲਾ ਰਹਿੰਦਾ, ਇੱਥੇ ਤਲਿਆਰੇ ਦਾ ਸਿਸਟਮ ਕਰ ਜਾਣਾ ਕਈ ਵਾਰੀ। ਕਮਾਲਾ ਬਾਈ, ਇਹਨੂੰ ਜਾਨਦਾਰ ਬੰਦਾ ਹੀ ਤੋਰ ਸਕਦਾ, ਜੱਸੂ ਦੇ ਵੱਸ ਦਾ ਕੰਮ ਨਹੀਂ ਹੈਗਾ ਇਹ।
ਜ਼ੋਰ ਜ਼ਿਆਦਾ ਬਾਈ ਜਗਾਨ।
ਅੱਲਾ ਚੱਲ ਚੱਲ ਬਣਦੇ ਕੋਈ ਨਹੀਂ। ਇਸ ਵਾਰੀ ਕਿੰਨਾ ਦੁੱਧ ਪਾ ਸਕਦੀ ਹੈ?
ਇਹ ਪਾ ਦੂ ਬਾਈ ਸਤਾਈ ਅਠਾਈ ਕਿਲੋ।
ਰੇਟ ਕੀ ਰਹੂ?
ਰੇਟ ਵੀਰੇ ਦਾ ਫੋਨ ਤੇ ਕਰ ਲਾਂ, ਕੱਚੀ ਆ ਜੀ, ਬਾਲੇ ਨਹੀਂ ਮੰਗਦੇ, ਬਾਲੇ ਨਹੀਂ ਮੰਗਦੇ।
ਬਾਲੇ ਨਾ ਮੰਗ ਲਈ ਹੈ, ਕਿਤੇ ਵੀ ਦੋ ਤਿੰਨ ਲੱਖ ਮੰਗ ਲਈ।
ਤਾਂ ਦਸ ਨੇ ਰੇਟ ਆਪਾਂ ਕਰਨਾ ਪਚਾਨਵੇਂ ਦੀ ਬੱਚੀ ਦੇ ਦਾਂਗੇ ਬਾਈ ਅੱਜ, ਕੱਚੀ ਪਿੱਲੀ।
ਅੱਜ ਕੱਚੀ ਪਿੱਲੀ ਹੈ, ਮੌਕੇ ਦਾ ਰੇਟ ਹੋਰ ਹੋਊ।
ਮੌਕੇ ਤੇ ਵੀਰੇ ਤਿਆਰ ਹੋ ਕੇ ਤਾਂ ਤੈਨੂੰ ਪਤਾ ਇੱਕ ਤੀਹ ਪੈਂਤੀ ਦੀ ਬੱਚੀ ਆ, ਕੋਈ ਦਿੰਦਾ ਨਹੀਂ ਪਿੰਡਾਂ 'ਚ, ਆਪਾਂ ਰੋਜ਼ ਤੁਰੇ ਫਿਰਦੇ ਹੈਂ।
ਠੀਕ ਹੈ, ਠੀਕ ਹੈ ਗੱਲ। ਨੰਬਰ ਬੋਲ ਦੇ ਤੇਰਾ।
ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਸੌ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤਿਰਾਨਵੇਂ ਦੋ ਪਚਾਨਵੇਂ।
ਆ ਜਿੰਨੀਆਂ ਵੀ ਬੱਚੀਆਂ ਦਿਖਾਈਆਂ, ਇਹਨਾਂ ਤੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਆਪਦੀ ਨਿਰਖ ਪਰਖ ਤੇ ਪੂਰੀ ਜਾਂਚ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।